ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਸੂਟ ਸ਼ੇਅਰ ਕਰ ਰਹੇ ਹਾਂ। ਸੋ ਜਿਵੇਂ ਜਿਵੇਂ ਵੀ ਆਪਣੇ ਕੋਲੇ ਆਰਡਰ ਆ ਰਹੇ ਹੈ ਜੀ, ਆਪਾਂ ਸੂਟ ਆ ਜਿਹੜੇ ਕੰਪਲੀਟ ਕਰ ਰਹੇ ਹਾਂ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਅਗਰ ਕੁਝ ਨਵਾਂ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਹਾਂ। ਸੋ ਜਿਵੇਂ ਪ੍ਰਿੰਟਡ ਦੇ ਉੱਪਰ ਵਰਕ ਆਪਾਂ ਪਿੱਛੇ ਜੇ ਕਾਫੀ ਤੁਹਾਨੂੰ ਬਾਟਮ ਤੇ ਵਰਕ, ਸ਼ਰਟ ਦੇ ਵਿੱਚ ਆਪਾਂ ਇਨਸਰਟ ਕਰਕੇ ਜਿਵੇਂ ਵਰਕ ਕੀਤਾ ਹੁੰਦਾ, ਸੋ ਉਸ ਤਰ੍ਹਾਂ ਦਾ ਤੁਹਾਨੂੰ ਕਾਫੀ ਅਸੀਂ ਸ਼ੋਅ ਕੀਤਾ। ਸੋ ਉਸ ਤਰ੍ਹਾਂ ਦੀ ਹੀ ਅੱਜ ਆਪਾਂ ਤੁਹਾਡੇ ਨਾਲ ਕਾਟਨ ਦੇ ਵਿੱਚ ਤੇ ਸਿੰਪਲ ਜਿਵੇਂ ਡੇਲੀ ਵੀਅਰ ਤੁਸੀਂ ਬਣਾ ਸਕਦੇ ਹੋ, ਡੇਲੀ ਵੀਅਰ, ਕੈਜੂਅਲ ਵੀਅਰ, ਸੋ ਉਹ ਸੂਟ ਜਿਹੜੇ ਲੈ ਕੇ ਆਏ ਹੈਗੇ ਆ, ਜਿਵੇਂ ਕਿ ਬਲੈਕ ਇਹ ਜੀ ਜਾਰਜਟ ਦੇ ਵਿੱਚ ਹੈ। ਇਹ ਹੈਗਾ ਵਿੱਚ ਆਪਾਂ ਕੱਟ ਕੇ ਇਹਦੇ ਇਸ ਤਰ੍ਹਾਂ ਕੱਪੜਾ ਦੇ ਕੇ ਉੱਪਰ ਪੈਚ ਦੇ ਕੇ ਉੱਪਰ ਵਰਕ ਕੀਤਾ ਹੋਇਆ ਜੀ, ਜਿਵੇਂ ਬਹੁਤ ਹੀ ਸੋਬਰ ਜਿਹਾ। ਔਰ ਇਹਦਾ ਜਿਹੜਾ ਪ੍ਰਿੰਟ ਹੈਗਾ ਇਹ ਬਹੁਤ ਹੀ ਡਿਫਰੈਂਟ ਜਿਹਾ, ਸੋਬਰ ਜਿਹਾ, ਬਲੈਕ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਪ੍ਰਿੰਟਿੰਗ ਹੈ। ਸੋ ਉਹਦੇ ਅਕੋਰਡਿੰਗ ਆਪਾਂ ਵਰਕ ਦਿੱਤਾ ਹੋਇਆ ਜੀ, ਇਸ ਤਰ੍ਹਾਂ ਬਾਜੂ ਦੇ ਵਿੱਚ ਦਿੱਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਔਰ ਬਾਟਮ ਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਵਰਕ ਦਿੱਤਾ ਹੋਇਆ। ਸੋ ਉਹਦੇ ਨਾਲ ਇੱਕ ਬਹੁਤ ਹੀ ਪਿਆਰਾ ਪ੍ਰਿੰਟਡ ਗ੍ਰੇਸਫੁਲ ਸੂਟ ਆ ਜਿਹੜਾ ਰੈਡੀ ਹੁੰਦਾ। ਔਰ ਇਹਦੇ ਵਿੱਚ ਆਪਾਂ ਫੁੱਲ ਟਾਈ ਡਾਈ ਦੁਪੱਟਾ ਹੈਗਾ ਜੀ। ਅਗਰ ਤੁਸੀਂ ਇਹਨੂੰ ਪੂਰਾ ਕਲੀਅਰ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਡੇ ਨਾਲ ਜਿਹੜਾ Be Stylish ਆਪਣਾ ਇੰਸਟਾ ਦਾ ਪੇਜ ਹੈਗਾ, ਉੱਥੇ ਜਾ ਕੇ ਤੁਸੀਂ ਇਹ ਦੇਖੋ, ਬਹੁਤ ਹੀ ਪਿਆਰਾ ਦੁਪੱਟਾ ਹੈ, ਹਲਕਾ ਫੁਲਕਾ ਜਿਹਾ ਇਹਦੇ ਵਿੱਚ ਫਲੋਈ ਜਿਹਾ ਟੱਚ ਦਿੱਤਾ ਹੋਇਆ ਕਲਰਸ ਦਾ। ਸੋ ਆਪਣਾ Be Stylish ਤੇ ਇੰਸਟਾ ਦਾ ਪੇਜ ਹੈ ਜੀ, ਉੱਥੇ ਜਾ ਕੇ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿ ਆਪਾਂ ਕਿਸ ਤਰ੍ਹਾਂ ਦੇ ਇਹ ਲੁੱਕ ਆਉਂਦੀ ਹੈ ਇਹਦੇ ਵੀਅਰ ਕਰਨ ਦੇ ਵਿੱਚ। ਸੋ ਨੈਕਸਟ ਸੂਟ ਹੈਗਾ ਜੀ, ਜਿਵੇਂ ਕਿ ਬਹੁਤ ਸਾਰੇ ਭੈਣਾਂ ਦੇ ਕੁਐਸਚਨ ਵੀ ਹੁੰਦੇ ਆ ਕਿ ਸਰਦੀ ਦੇ ਵਿੱਚ ਆਪਾਂ ਕੀ ਵੀਅਰ ਕਰੀਏ। ਤੁਸੀਂ ਸਰਦੀ ਪ੍ਰਿੰਟਡ ਦੇ ਵਿੱਚ ਵੀ ਇਹ ਸੂਟ ਆ ਜਿਹੜਾ ਇਸ ਤਰ੍ਹਾਂ ਦੀ ਸਟਾਈਲਿਸ਼ ਬਣਾ ਕੇ ਤੁਸੀਂ ਪਾ ਸਕਦੇ ਹੋ, ਗੁਰਦੁਆਰਾ ਸਾਹਿਬ ਲਈ ਪਾ ਸਕਦੇ ਹੋ। ਸੋ ਇਹ ਹੈਗਾ ਜੀ, ਜਿਵੇਂ ਇਹ ਜਿਹੜਾ ਸਟੱਫ ਹੈਗਾ ਜੀ, ਇਹ ਬਹੁਤ ਹੀ ਸ਼ਾਈਨ ਵਾਲੀ ਕਾਟਨ ਆਉਂਦੀ ਹੈ। ਸੋ ਇਹਦਾ ਨਾਮ ਆਪਾਂ ਤੁਹਾਨੂੰ ਕੋਈ ਵੀ ਨਹੀਂ, ਤੁਹਾਨੂੰ ਇੱਕ ਸਮਝਾਉਣ ਲਈ ਵੀ ਇਹ ਸ਼ਾਈਨ ਵਾਲੀ ਕਾਟਨ ਹੁੰਦੀ ਹੈ ਜੀ। ਜਿਵੇਂ ਅੱਗੇ ਗ੍ਰੇਸ ਕਾਟਨ ਸੀਗੀ, ਸੋ ਥੋੜ੍ਹਾ ਬਹੁਤ ਹੀ ਜ਼ਿਆਦਾ ਉਹਦੇ ਵਿੱਚ ਵਲ ਪੈਂਦੇ ਸੀ, ਉਨਾ ਉਹ ਗ੍ਰੇਸਫੁਲ ਨਹੀਂ ਸੀ ਸਟੱਫ। ਸੋ ਇਹ ਬਹੁਤ ਹੀ ਗ੍ਰੇਸਫੁਲ ਸਟੱਫ ਹੈ, ਬਹੁਤ ਹੀ ਸੁਪੀਰੀਅਰ ਸਟੱਫ ਆ ਇਹ। ਇਹ ਤੁਸੀਂ ਸਰਦੀ ਦੇ ਵਿੱਚ ਅਗਰ ਤੁਸੀਂ ਕੋਈ ਵੀ ਸੂਟ ਬਣਾਉਣਾ ਜੀ, ਇਹ ਸਟੱਫ ਆ ਜਿਹੜਾ ਤੁਸੀਂ ਲੈ ਸਕਦੇ ਹੋ। ਇਹਦੇ ਉੱਪਰ ਆਪਾਂ ਇਸ ਤਰ੍ਹਾਂ ਵਾਈਟ ਵਰਕ ਕੀਤਾ ਹੋਇਆ ਜੀ। ਸੋ ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ ਹੋਇਆ ਇਸ ਤਰ੍ਹਾਂ ਇਹ ਬਾਜੂ ਤੇ ਵਰਕ ਹੈ। ਇੱਥੇ ਆਪਾਂ ਗਲੇ ਦੇ ਵਿੱਚ ਲੇਸ ਹੈ ਜਿਹੜੀ ਇਨਸਰਟ ਕੀਤੀ ਹੋਈ ਹੈ, ਸਾਈਡਸ ਤੇ ਵੀ ਲੇਸ ਲੱਗੀ ਹੋਈ ਹੈ ਜੀ ਚੌਕਾਂ ਤੇ। ਸੋ ਇਹਦੇ ਵਿੱਚ ਆਪਣੇ ਕੋਲੇ ਪੌਂਚੇ ਤੇ ਵੀ ਆਪਾਂ ਵਰਕ ਦਿੱਤਾ ਹੋਇਆ। ਸੋ ਅਗਰ ਤੁਸੀਂ ਸੇਮ ਇਸ ਸਟੱਫ ਤੇ ਬਣਾਉਣਾ ਚਾਹੁੰਦੇ ਹੋ, ਜਾਰਜਟ ਤੇ ਬਣਾਉਣਾ ਚਾਹੁੰਦੇ ਹੋ, ਸੇਮ ਪ੍ਰਾਈਸ ਪਊਗਾ ਜੀ। ਸੈਮੀ ਕਰੇਪ 'ਚ ਬਣਾਉਣਾ ਚਾਹੁੰਦੇ ਹੋ, ਸੇਮ ਪ੍ਰਾਈਸ ਹੋਊਗਾ, ਕਿਉਂਕਿ ਜਿਹੜਾ ਇਹ ਸਟੱਫ ਹੈਗਾ ਇਹ ਬਹੁਤ ਹੀ ਸੁਪੀਰੀਅਰ ਅਤੇ ਕੋਸਟਲੀ ਸਟੱਫ ਹੁੰਦਾ, ਮਤਲਬ ਜਾਰਜਟ ਕਰੇਪ ਦੀ ਰੇਂਜ ਦੇ ਵਿੱਚ ਹੀ ਆ ਜਾਂਦਾ ਇਹ ਸਟੱਫ ਔਰ ਬਹੁਤ ਹੀ ਬੈਸਟ ਆ। ਕੋਈ ਇਹਦੇ 'ਤੇ ਬੁਰ ਨਹੀਂ ਆਉਂਦਾ, ਕੋਈ ਇਹ ਸ਼ਰਿੰਕ ਨਹੀਂ ਹੁੰਦਾ, ਬਹੁਤ ਹੀ ਬੈਸਟ ਸਟੱਫ ਆ ਅਗਰ ਤੁਸੀਂ ਸਰਦੀਆਂ ਦੇ ਲਈ ਇਹਨੂੰ ਬਣਾਉਣਾ ਚਾਹੁੰਦੇ ਹੋ। ਇਹਦੇ ਵਿੱਚ ਆਪਾਂ ਇਹਦੇ ਨਾਲ ਚਨੌਨ ਦਾ ਦੁਪੱਟਾ ਕੀਤਾ ਜੀ, ਵਿੱਚ ਲਾਈਨਸ ਹੈ। ਬਹੁਤ ਹੀ ਡਿਫਰੈਂਟ ਅਤੇ ਬਹੁਤ ਹੀ ਪਿਆਰਾ ਜਿਹਾ ਇਹ ਸੂਟ ਹੈ ਜੀ। ਅਗਰ ਤੁਸੀਂ ਵੀ ਬਣਾਉਣਾ, ਤੁਸੀਂ ਸੇਮ ਆਰਡਰ ਕਰ ਸਕਦੇ ਹੋ। ਜਿਵੇਂ ਗੁਰਦੁਆਰਾ ਸਾਹਿਬ ਜਾਣ ਲਈ ਬਣਾਉਣਾ ਤਾਂ ਇਹ ਸੂਟ ਹੈ ਜਿਹੜੇ ਬੈਸਟ ਨੇ ਜੀ। ਨੈਕਸਟ ਹੈਗਾ, ਆਪਾਂ ਤੁਹਾਨੂੰ ਦਿਖਾ ਰਹੇ ਸੀ ਕਿ ਕਿਸ ਤਰ੍ਹਾਂ ਤੁਸੀਂ ਥੋੜ੍ਹੇ ਸਿੰਪਲ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਸੂਟ ਬਣਾ ਸਕਦੇ ਹੋ। ਜਿਵੇਂ ਇਹ ਲੇਲਨ ਸਟੱਫ ਹੈ ਜੀ, ਉਹ ਸ਼ਾਈਨ ਵਾਲਾ ਸਟੱਫ ਸੀ, ਉਹ ਵੀ ਮਤਲਬ ਉਹ 'ਤੇ ਲਾਈਨਿੰਗ ਜ਼ਰੂਰ ਲੱਗੂਗੀ, ਆਪਾਂ ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਇਹ ਲੇਲਨ ਹੈ ਜੀ, ਇਹ ਆਪਾਂ ਵਿਦਆਊਟ ਲਾਈਨਿੰਗ ਸ਼ੋਅ ਕੀਤਾ। ਜਿਵੇਂ ਜੇ ਬਾਹਰ ਹੈ ਤਾਂ ਤੁਸੀਂ ਇਹ ਲਾਈਨਿੰਗ ਵੀ ਲਵਾ ਸਕਦੇ ਹੋ, ਅਗਰ ਨਹੀਂ, ਤੁਸੀਂ ਵਿਦਆਊਟ ਲਾਈਨਿੰਗ ਤੁਹਾਨੂੰ ਸਟੱਫ ਚਾਹੀਦਾ ਤਾਂ ਤੁਸੀਂ ਇਹ ਵੀ ਕਰ ਸਕਦੇ ਹੋ। ਇਹ ਦੇਖੋ, ਇਸ ਤਰ੍ਹਾਂ ਇਹਦੀ ਡਿਜ਼ਾਈਨਿੰਗ ਹੈ ਜੀ, ਉੱਪਰ ਤੱਕ ਆਪਣੇ ਇਸ ਤਰ੍ਹਾਂ ਦਾ ਵਰਕ ਹੈਗਾ ਔਰ ਇਹ ਪੌਂਚੇ ਤੇ ਆਪਾਂ ਲੇਲਨ ਸਟੱਫ ਹੈ ਜੀ, ਇਹ ਲੇਲਨ ਸਟੱਫ ਦੇ ਵਿੱਚ ਵੀ ਬਣਾ ਸਕਦੇ ਹੋ। ਅਗਰ ਤੁਸੀਂ ਲਾਈਨਿੰਗ ਲਵਾ ਲੈਂਦੇ ਹੋ ਤਾਂ ਇਹਦੇ ਉੱਪਰ ਆ ਜਿਹੜਾ ਬਹੁਤ ਹੀ ਗ੍ਰੇਸਫੁਲ ਆਉਂਦਾ ਹੈਗਾ, ਤੁਸੀਂ ਜਿਵੇਂ ਮਰਜ਼ੀ ਵੇਅਰ ਕਰ ਸਕਦੇ ਹੋ, ਗ੍ਰੇਸ ਬਹੁਤ ਆਉਂਦੀ ਹੈ ਲਾਈਨਿੰਗ ਦੇ ਨਾਲ। ਸੋ ਇਹ ਸੁਪਰ ਨੈਟ ਦਾ ਦੁਪੱਟਾ ਹੈ ਜੀ, ਇਹਦੇ ਨਾਲ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਡਿਜ਼ਾਈਨਿੰਗ ਦਿੱਤੀ ਹੋਈ ਹੈ। ਸੋ ਇਹ ਬਹੁਤ ਹੀ ਡਿਫਰੈਂਟ ਸਟਾਈਲ ਦੇ ਸੂਟ ਹੈ ਜੀ। ਅਗਰ ਤੁਸੀਂ ਆਮ ਸਿੰਪਲ ਵੀਅਰ ਕਰਨ ਲਈ, ਕਿਤੇ ਜਾਣ ਲਈ ਬਣਾਉਂਦੇ ਹੋ ਤਾਂ ਇਹ ਬਹੁਤ ਵਧੀਆ ਹੈਗਾ। ਅਗਰ ਤੁਸੀਂ ਸੂਟ ਨੂੰ ਲਾਈਨਿੰਗ ਲਗਾ ਲੈਂਦੇ ਹੋ ਜੀ ਤਾਂ ਉਹਦੀ ਡਿਊਰੇਬਿਲਿਟੀ ਹੈ ਜਿਹੜੀ ਵੱਧ ਜਾਂਦੀ ਹੈ, ਉਹ ਤੁਹਾਡੇ ਲਈ ਜ਼ਿਆਦਾ ਦੇਰ ਤੱਕ ਚੱਲੇਗਾ, ਉਹ ਸ਼ਰਿੰਕ ਨਹੀਂ ਹੋਊਗਾ। ਸੋ ਇਹ ਕੁਛ ਕੁ ਆਪਾਂ ਨੂੰ ਲੱਗਦਾ ਕਿ ਜਦੋਂ ਆਪਾਂ ਪਹਿਲਾਂ ਸਟਿਚ ਕਰਾਉਂਦੇ, ਆਪਾਂ ਨੂੰ ਸਟਿਚਿੰਗ ਜ਼ਿਆਦਾ ਪੈਂਦੀ ਹੈ, ਪਰ ਉਨਾ ਹੀ ਸੂਟ ਦਾ ਜਿਹੜਾ ਟਾਈਮਿੰਗ ਹੈ ਹੰਢਣ ਦਾ, ਉਹ ਵੱਧ ਜਾਂਦੀ ਹੈਗੀ ਹੈ। ਸੋ ਇਹ ਸੀਗੇ ਜੀ ਕੁਝ ਸਿੰਪਲ ਸੈਮੀ ਫਾਰਮਲ ਜੇ ਕੈਜੂਅਲ ਵੇਅਰ ਜੇ ਸੂਟ। ਸੋ ਹੋਪ ਸੋ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ ਔਰ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਆਈਡੀਆਜ਼ ਸ਼ੇਅਰ ਕਰਦੇ ਰਵਾਂਗੇ। ਇੰਸਟਾ ਦਾ ਪੇਜ ਆਪਾਂ ਕਮੈਂਟ ਦੇ ਵਿੱਚ ਪਿੰਨ ਕਰ ਦਾਂਗੇ ਜੀ, ਉੱਥੇ ਜਾ ਕੇ ਤੁਸੀਂ ਸਾਰੇ ਵੀਡੀਓਜ਼ ਦੇਖ ਸਕਦੇ ਹੋ। ਸੋ ਜੀ ਬਹੁਤ ਬਹੁਤ thank you ਜੀ ਵੀਡੀਓ ਵਾਚ ਕਰਨ ਲਈ। Thank you so much.